ਇੱਕ ਮਾਲਕ ਦਾ ਨਾਮ ਹੋਵੇ, ਉਹ ਸ਼ਹਿਰ ਦਾ ਨਾਮ ਬੇਗਮਪੁਰਾ ਸ਼ਹਿਰ ਜਿੱਥੇ ਨਾ ਕੋਈ ਦੁੱਖ, ਨਾ ਭੁੱਖ, ਨਾ ਪਿਆਸ, ਨਾ ਈਰਖਾ, ਨਾ ਦਵੈਸ਼, ਕੁਛ ਵੀ ਨਹੀਂ ਉੱਥੇ।
ਸ਼ਹਿਰ ਕੋ ਨਾਉ,
ਤੇ ਸਾਧ ਸੰਗਤ, ਆਪਾਂ ਰੋਜ਼ ਅਰਦਾਸ ਮਾਲਕ ਦੇ ਚਰਨਾਂ ਵਿੱਚ ਕਰੀਏ, ਸਾਨੂੰ ਕਿਤੇ ਉਹ ਆਨੰਦ ਬਖਸ਼ ਦੇ, ਮਾਲਕ ਸਾਡੇ ਤੇ ਕਿਤੇ ਕਿਰਪਾ ਕਰ ਦੇ। ਆਪਾਂ ਸਿੱਖਣ ਵਾਸਤੇ ਇੱਥੇ ਸੰਗਤ ਵਿੱਚ ਆਈਦਾ। ਤੇ ਮੈਂ ਹਮੇਸ਼ਾ ਇਹ ਯਤਨ ਕਰਦਾ ਹੁੰਨਾ, ਜਿੰਨਾ ਵੀ ਆਪਾਂ ਬੋਲਿਆ ਜਾਏ, ਜਿੰਨਾ ਸੰਗਤ ਸੁਣੇ, ਸਤਿਗੁਰੂ ਜੀ ਦੇ ਚਰਨਾਂ 'ਚ ਆਪਾਂ ਪਹਿਲਾਂ ਹੀ ਅਰਦਾਸ ਬੇਨਤੀ ਇਹ ਕਰੀਦੀ ਵੀ ਸੰਗਤ ਨੂੰ ਤੇ ਆਪਦੇ ਆਪ ਨੂੰ ਜੋ ਬੋਲੀਏ ਕਮਾਉਣ ਦਾ ਬਲ ਬਖਸ਼ੋ। ਇੱਕ ਫਿਰ ਹੈ ਘਨੇਰੇ ਕਰਹਿ ਗੱਲਾਂ, ਗੱਲੀ ਕਿਨੇ ਨਾ ਪਾਇਆ।
ਪਾਇਆ।
ਗੱਲਾਂ ਨਾਲ ਰੱਬ ਨਹੀਂ ਪਾਇਆ ਜਾਂਦਾ। ਮੰਨ ਲਓ ਵੀ ਹੁਣ ਇੱਥੇ ਆਪਾਂ ਦੀਵਾਨ ਸੁਣ ਲਿਆ, ਦੀਵਾਨ ਜਦੋਂ ਮੈਂ ਪਿਛਲੀ ਵਾਰ ਆਇਆ ਸੀ ਉਦੋਂ ਵੀ ਬੇਨਤੀ ਕੀਤੀ ਸੀ, ਦੀਵਾਨ ਤੇ ਬੜੇ ਸੁਣ ਲਏ, kirtan ਬੜੇ ਸੁਣ ਲਏ, ਕਿੰਨੇ ਕਿੰਨੇ ਸਾਲ ਹੋ ਗਏ kirtan ਸੁਣਦਿਆਂ ਨੂੰ। ਆ ਹੁਣ ਬਰਸੀ ਮਹਾਂਪੁਰਖਾਂ ਦੀ ਮਨਾ ਰਹੇ ਹੋ, ਅਗਲੇ ਸਾਲ ਫੇਰ ਆ ਜਾਏਗੀ, ਪਹਿਲਾਂ ਵੀ ਮਨਾਉਂਦੇ ਆਏ ਹੋ। ਅੱਛਾ, ਆਪਣੀ ਜ਼ਿੰਦਗੀ 'ਚ ਦੱਸੋ ਫਿਰ ਕੀ ਕੀਤਾ ਹੈ? ਅਸੀਂ ਉਹਨਾਂ ਦੀ ਬਰਸੀ ਕਿ ਇੱਥੇ ਆ ਕੇ ਬਹਿ ਕੇ kirtan ਸੁਣਿਆ, ਸਾਖੀ ਨਾਲ ਜੁੜੇ, ਧਿਆਨ ਧਰਿਆ ਵਾ, ਫਿਰ ਉਦੋਂ ਬਾਅਦ ਚਲੇ ਗਏ। ਆਪਣਾ ਕੀ ਕਰਿਆ ਤੂੰ? ਤੇਰੇ ਜੀਵਨ 'ਚ ਉਹਨਾਂ ਲਈ ਝਲਕ ਆਈ ਕੋਈ? ਤੇਰੇ ਜੀਵਨ ਵਿੱਚ ਕੋਈ ਉਹਨਾਂ ਵਾਲਾ ਕੋਈ ਚਾਨਣ ਮਨਾਰਾ? ਬਾਬਾ ਨਾਹਰ ਸਿੰਘ ਦੀ ਯਾਦ ਵਿੱਚ ਬੈਠੇ ਆ, ਉਹਨਾਂ ਨੇ ਤੇ ਮਹਾਂਪੁਰਖ ਬਾਬਾ ਕਿਰਪਾਲ ਸਿੰਘ ਜੀ ਦੀ ਸੇਵਾ ਕੀਤੀ, ਤੇ ਤੂੰ ਸੇਵਾ ਕਰਕੇ ਕਿਤੇ ਇਹ ਤੇ ਨਹੀਂ ਕਹਿੰਦਾ ਵੀ ਮੈਂ ਸੇਵਾ ਕੀਤੀ। ਤੂੰ ਸੇਵਾ ਕਰਕੇ ਕਿਤੇ ਇੱਥੇ ਤੇ ਨਹੀਂ ਫਸਿਆ ਹੋਇਆ ਵੀ ਮੈਂ ਨਾ ਗਿਆ ਤੇ ਮੇਰੇ ਬਿਨਾਂ ਉੱਥੇ ਪੰਡਾਲ ਹੀ ਨਹੀਂ ਸਜਣਾ, ਮੈਂ ਨਾ kirtan ਕੀਤਾ ਤੇ ਬਾਕੀ ਸਾਰੇ ਫਿੱਕੇ ਹੀ ਲੱਗਣਗੇ। ਇੱਥੇ ਤੇ ਨਹੀਂ ਫਸੇ ਆਪਾਂ। ਅਸੀਂ ਉਹਨਾਂ ਮਹਾਂਪੁਰਖਾਂ ਤੋਂ ਸਿੱਖਿਆ ਲੈਣੀ ਹੈ। ਜਿੱਦਾਂ ਉਹਨਾਂ ਨੇ ਅਣਥੱਕ ਸੇਵਾ ਮਹਾਂਪੁਰਖ ਬਾਬਾ ਕਿਰਪਾਲ ਸਿੰਘ ਜੀ ਦੀ ਕੀਤੀ, ਬਖਸ਼ਿਸ਼ਾਂ ਲਈਆਂ। ਸਾਧ ਸੰਗਤ ਜੀ ਵੇਖੋ, ਕਿਸੇ ਗੁਰੂ ਮਹਾਂਪੁਰਖ ਦੀ ਬਖਸ਼ਿਸ਼ ਲੈਣੀ ਬਹੁਤ ਵੱਡੀ ਬਾਤ ਹੈ। ਬਖਸ਼ਿਸ਼ ਲੈ ਲੈਣੀ। ਹੁਣ ਬਖਸ਼ਿਸ਼ ਕਿਆ ਹੈ? ਇੱਕ ਜਿਹੜੀ ਆਪਾਂ ਮੰਗ ਕੇ ਲੈਂਦੇ ਆ ਉਹਨੂੰ ਭੀਖ ਕਹਿੰਦੇ ਨੇ, ਜਿਹੜੀ ਮਾਲਕ ਖੁਸ਼ ਹੋ ਕੇ ਦੇਵੇ ਉਹਨੂੰ ਬਖਸ਼ੀਸ਼ ਕਹਿੰਦੇ ਨੇ। ਉਹ ਬਖਸ਼ਿਸ਼ ਕਰਦਾ ਹੈ। ਤੇ ਸਤਿਗੁਰੂ ਜਦੋਂ ਬਖਸ਼ਿਸ਼ਾਂ ਦੇ ਘਰ ਵਿੱਚ ਆਉਂਦੇ ਨੇ, ਮਹਾਰਾਜ ਜਦੋਂ ਕਿਰਪਾ ਕਰਦੇ ਨੇ, ਫਿਰ ਯਾਦ ਰੱਖਿਓ ਸਾਧ ਸੰਗਤ, ਅਸੀਂ ਸੋਚ ਵੀ ਨਹੀਂ ਸਕਦੇ ਐਡੀਆਂ ਮਿਹਰਾਂ ਮਹਾਰਾਜ ਵਰਤਾਉਂਦੇ ਨੇ। ਗੁਰੂ ਸਾਹਿਬ ਕਿਰਪਾ ਕਰਦੇ ਨੇ।
ਤੇ ਨਿਮਾਣੇ ਬਣ ਕੇ ਸਤਿਗੁਰੂ ਜੀ ਦੇ ਚਰਨਾਂ 'ਚ ਆ ਕੇ ਅਰਦਾਸ ਕਰੋ, ਸਾਨੂੰ ਸਿਮਰਨ ਕਰਨ ਦੀ ਜਾਚ ਆ ਜੇ ਤੇ ਸਾਡਾ ਸਿਮਰਨ ਵਿੱਚ ਮਨ ਲੱਗਣ ਲੱਗ ਜਾਏ, ਭਗਤੀ ਕਰਨ ਦਾ ਢੰਗ ਆ ਜੇ। ਹੁਣ ਤੱਕ ਪੜ੍ਹਦੇ ਸੁਣਦੇ ਆਏ ਆ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਪਰ ਅਜੇ ਆਨੰਦ ਪਾਇਆ ਕਿਸੇ ਨੇ ਨਹੀਂ। ਉਹ ਵਿਰਲੇ ਨੇ ਗੁਰਮੁਖ, ਵਿਰਲੀਆਂ ਰੂਹਾਂ ਨੇ ਜਿਨ੍ਹਾਂ ਨੇ ਆਨੰਦ ਨੂੰ ਪਾਇਆ। ਆਨੰਦ ਅਸੀਂ ਬਾਹਰੋਂ ਲੱਭਦੇ ਫਿਰਨੇ ਆ, ਇਹ ਬਾਹਰੋਂ ਨਹੀਂ ਕਿਤੋਂ ਮਿਲਣਾ। ਆਨੰਦ ਆਨੰਦ ਸਭ ਕੋ ਕਹੈ, ਸਾਰੇ ਕਹਿੰਦੇ ਫਿਰਦੇ ਨੇ, ਪਰ ਆਨੰਦ ਆਏਗਾ ਕਿੱਦਾਂ? ਆਪਣੇ ਆਪ ਨੂੰ ਮੈਂ ਬੇਨਤੀ ਇਹ ਕਰਦਾ, ਹਰ ਇੱਕ ਬੰਦੇ ਦਾ ਇੱਕ ਟੀਚਾ ਹੁੰਦਾ ਹੈ ਮੰਜ਼ਿਲ ਤੇ ਪਹੁੰਚਣ ਦਾ। ਮੰਨ ਲਓ ਤੁਸੀਂ ਪੜ੍ਹਾਈ ਕਰ ਰਹੇ ਹੋ, ਪੜ੍ਹਾਈ ਦਾ ਮਤਲਬ ਕੀ ਵੀ ਮੈਂ ਵੱਡਾ ਹੋ ਕੇ ਕੋਈ ਵਧੀਆ ਅਫਸਰ ਜੋਬ ਲੱਭਾਂਗਾ, ਕਿਤੇ ਮੰਜ਼ਿਲ ਤੇ ਪਹੁੰਚਾਂਗਾ। ਜਿਹੜਾ ਬੱਚਾ ਪਲੱਸ 2 ਦੀ ਪੜ੍ਹਾਈ ਕਰਦਾ, ਉਹਦਾ ਟੀਚਾ ਹੈ ਵੀ ਮੈਂ ਪਾਸ ਹੋਣਾ ਹੈ, ਮੰਜ਼ਿਲ ਇਹ ਉਹਦੀ ਵੀ 12ਵੀਂ ਪਾਸ ਕਰਨੀ ਹੈ। ਜਿਹੜਾ ਬੰਦਾ ਗੱਡੀ ਸਿੱਖਦਾ ਹੈ, ਉਹਦੀ ਮੰਜ਼ਿਲ ਇਹ ਵੀ ਮੈਂ ਗੱਡੀ ਸਿੱਖ ਕੇ ਮੈਂ ਡਰਾਈਵਰ ਬਣਨਾ, ਚਾਰ ਪੈਸੇ ਕਮਾਵਾਂਗਾ। ਜਿਹੜਾ ਬੰਦਾ ਵਾਜਾ ਸਿੱਖਦਾ ਹੈ, ਉਹਦਾ ਵਾਜਾ ਸਿੱਖਣ ਦਾ ਮਕਸਦ ਹੈ ਕੋਈ ਵੀ ਮੈਂ ਵਾਜਾ ਸਿੱਖ ਕੇ kirtan ਕਰਾਂਗਾ, ਸੰਗਤ ਨੂੰ ਮੈਂ ਉਪਦੇਸ਼ ਦਿਆਂਗਾ, Katha ਸਿੱਖਣ ਵਾਲਾ ਇਹ ਕਹਿ ਸਕਦਾ। ਹਰ ਇੱਕ ਬੰਦੇ ਦਾ ਏਮ ਹੈ। ਜਦੋਂ ਕੋਈ ਵੀ ਮੰਨ ਲਓ ਹੁਣ ਇੱਥੇ ਆਏ ਆਪਾਂ ਕਲਿਆਣ, ਮੈਂ ਚਮਕੌਰ ਸਾਹਿਬ ਤੋਂ ਚੱਲਿਆ, ਬਾਬਾ ਜੀ ਮੁੱਲੇਪੁਰ ਤੋਂ ਚੱਲੇ, ਤੁਸੀਂ ਵੱਖਰੀਆਂ ਵੱਖਰੀਆਂ ਥਾਵਾਂ ਤੋਂ ਚੱਲੇ, ਪਤਾ ਸੀ ਨਾ ਵੀ ਇੱਥੇ ਪਹੁੰਚਣਾ ਹੈ। ਮੰਜ਼ਿਲ ਕੀ ਸਾਡੀ? ਕਲਿਆਣ। ਆਪਾਂ ਇੱਥੇ ਆਉਣਾ ਸੀ, ਸਾਰੇ ਪਹੁੰਚ ਗਏ ਨਾ, ਕਲਿਆਣ ਆਉਣਾ ਸੀ ਆਪਾਂ ਸਾਰਿਆਂ ਨੇ, ਮੰਜ਼ਿਲ ਪਾ ਲਈ, ਇੱਥੇ ਬਹਿ ਕੇ ਆਨੰਦ ਲੈ ਲਿਆ। ਮਕਸਦ ਇਹ ਆਉਣ ਦਾ, ਇਹ ਨਹੀਂ ਵੀ ਘਰ ਤੋਂ ਤੁਰ ਪਏ ਪਤਾ ਹੈ ਨਹੀਂ ਜਾਣਾ ਕਿੱਥੇ। ਇਸੇ ਤਰ੍ਹਾਂ ਜਦੋਂ ਤੁਸੀਂ kirtan ਵਿੱਚ ਬਹਿਣਾ ਹੈ, ਜਦੋਂ ਤੁਸੀਂ ਦੀਵਾਨ ਸੁਣਨਾ ਹੈ, ਜਦੋਂ ਤੁਸੀਂ ਬਾਣੀ ਪੜ੍ਹਨੀ ਜਾਂ ਬਾਣੀ ਸੁਣਨੀ ਹੈ, ਭਾਵੇਂ ਕੋਈ ਮਹਾਂਪੁਰਖ ਕਿਸੇ ਧਰਮ ਦਾ ਹੋਵੇ, ਜਦੋਂ ਤੁਸੀਂ ਬਹਿ ਕੇ ਉਹਦੇ ਵਿਚਾਰ ਸੁਣਨੇ ਨੇ ਜਾਂ ਸਤ ਸੰਗਤ ਕਰਨੀ ਹੈ ਜਾਂ ਘਰ ਤੋਂ kirtan ਸੁਣਨ ਵਾਸਤੇ ਜਾਣਾ ਹੈ, ਤੁਹਾਡਾ ਏਮ ਹੋਣਾ ਚਾਹੀਦਾ ਹੈ। ਇਹ ਨਹੀਂ ਵੀ ਇਕੱਲਾ ਕਲਿਆਣ ਪਹੁੰਚਣਾ ਹੈ। ਕਲਿਆਣ ਆ ਗਏ, ਉੱਥੋਂ ਦਰਬਾਰ 'ਚ ਇੱਥੇ ਆਏ ਤੇ ਦਰਬਾਰ 'ਚ ਆ ਕੇ ਫਿਰ ਏਮ ਕੀ ਹੋਣਾ ਚਾਹੀਦਾ ਵੀ kirtan ਸੁਣ ਕੇ ਅਸੀਂ ਖੱਟਣਾ ਕੀ ਹੈ, ਅਸੀਂ ਪਹੁੰਚਣਾ ਕਿੱਥੇ ਵੇ। kirtan ਸੁਣ ਕੇ ਮੇਰੇ ਵਰਗੇ ਨੂੰ ਇਹ ਨਾ ਹੋਵੇ ਮੈਂ ਧਾਰਨਾ ਸੁਣਾ ਕੇ ਲੋਕ ਖੁਸ਼ ਕਰਨੇ ਨੇ, ਇਹ ਨਾ ਹੋਵੇ ਮੈਂ ਮਾਇਆ ਇਕੱਠੀ ਕਰਨੀ ਹੈ, ਇਹ ਨਾ ਹੋਵੇ ਮੈਂ ਵਡਿਆਈ ਇਕੱਠੀ ਕਰਨੀ ਹੈ। kirtan ਸੁਣ ਕੇ, kirtan ਕਰਕੇ ਅਸੀਂ ਉਸ ਕਰਤੇ ਪੁਰਖ ਵਿੱਚ ਅਭੇਦ ਹੋਣਾ। ਬੋਲੋ ਸ਼੍ਰੀ
ਵਾਹਿਗੁਰੂ।
ਉਸ ਕਰਤੇ ਪੁਰਖ ਵਿੱਚ ਅਭੇਦ ਹੋਣਾ ਹੈ। ਇਹ ਸਾਡਾ, ਇਹ ਮੰਜ਼ਿਲ ਸਾਡੀ। ਤੇ ਫਿਰ ਜਦੋਂ kirtan ਸੁਣਿਆ 15-20 ਦਿਨਾਂ ਬਾਅਦ ਫਿਰ ਇਹ ਵੀ ਚੈੱਕ ਕਰੀਦਾ ਹੈ ਵੀ ਮਨ ਥਿਰ ਹੋ ਰਿਹਾ, ਮਨ ਇਕਾਗਰ ਹੋ ਰਿਹਾ, ਮਨ ਨੂੰ ਟਿਕਾ ਆ ਰਿਹਾ। ਜੇ ਨਹੀਂ ਆਉਂਦਾ ਫਿਰ ਮਹਾਰਾਜ ਦੇ ਚਰਨਾਂ 'ਚ ਤਰਲੇ ਪਾਓ, ਸੱਚੇ ਪਾਤਸ਼ਾਹ ਕਿਰਪਾ ਕਰ ਦੇ। ਇਹ ਅਰਦਾਸ ਕਰਿਆ ਕਰੋ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਹੋ ਦੁਨੀਆ ਦੇ ਲੋਕ ਤੇਥੋਂ ਦੁੱਧ ਪੁੱਤ ਮੰਗਦੇ, ਦੁਨੀਆ ਦੇ ਲੋਕ ਤੇਥੋਂ ਦੁੱਧ ਪੁੱਤ ਮੰਗਦੇ।
ਦੁਨੀਆ ਦੇ ਲੋਕ ਤੇਥੋਂ ਦੁੱਧ ਪੁੱਤ ਮੰਗਦੇ, ਦੁਨੀਆ ਦੇ ਲੋਕ ਤੇਥੋਂ ਦੁੱਧ ਪੁੱਤ ਮੰਗਦੇ। ਦੁਨੀਆ ਦੇ ਲੋਕ ਤੇਥੋਂ ਦੁੱਧ ਪੁੱਤ ਮੰਗਦੇ, ਦੁਨੀਆ ਦੇ ਲੋਕ ਤੇਥੋਂ ਦੁੱਧ ਪੁੱਤ ਮੰਗਦੇ।
ਜਿਹੜਾ ਤੇਰਾ ਰੰਗ ਮੈਨੂੰ ਉਹਦੇ ਵਿੱਚ ਰੰਗ ਦੇ, ਜਿਹੜਾ ਤੇਰਾ ਰੰਗ ਮੈਨੂੰ ਉਹਦੇ ਵਿੱਚ ਰੰਗ ਦੇ।
ਜਿਹੜਾ ਤੇਰਾ ਰੰਗ ਤੈਨੂੰ ਉਹਦੇ ਵਿੱਚ ਰੰਗ ਦੇ। ਉਹ ਜਿਹੜਾ ਤੇਰਾ ਰੰਗ ਮੈਨੂੰ ਉਹਦੇ ਵਿੱਚ ਰੰਗ ਦੇ। ਜਿਹੜਾ ਤੇਰਾ ਰੰਗ ਤੈਨੂੰ ਉਹਦੇ ਵਿੱਚ ਰੰਗ ਦੇ। ਜਿਹੜਾ ਤੇਰਾ ਰੰਗ ਮੈਨੂੰ ਉਹਦੇ ਵਿੱਚ ਰੰਗ ਦੇ।
ਜਦ ਦਾ ਸਾਈਆਂ ਮੈਂ ਤੇਰਾ ਦਰਸ਼ਨ ਕੀਤਾ, ਜਦ ਦਾ ਸਾਈਆਂ ਮੈਂ ਤੇਰਾ ਦਰਸ਼ਨ ਕੀਤਾ।
ਜਦ ਦਾ ਸਾਈਆਂ ਮੈਂ ਤੇਰਾ ਦਰਸ਼ਨ ਕੀਤਾ, ਜਦ ਦਾ ਸਾਈਆਂ ਮੈਂ ਤੇਰਾ ਦਰਸ਼ਨ ਕੀਤਾ। ਜਦ ਦਾ ਸਾਈਆਂ ਮੈਂ ਤੇਰਾ ਦਰਸ਼ਨ ਕੀਤਾ, ਜਦ ਦਾ ਸਾਈਆਂ ਮੈਂ ਤੇਰਾ ਦਰਸ਼ਨ ਕੀਤਾ।
ਪ੍ਰੇਮ ਪਿਆਲਾ ਭਰ ਕੇ ਪੀਤਾ, ਪ੍ਰੇਮ ਪਿਆਲਾ ਭਰ ਕੇ ਪੀਤਾ।
ਓ ਪ੍ਰੇਮ ਪਿਆਲਾ ਭਰ ਕੇ ਪੀਤਾ, ਪ੍ਰੇਮ ਪਿਆਲਾ ਭਰ ਕੇ ਪੀਤਾ।
ਹਾਂ, ਪ੍ਰੇਮ ਪਿਆਲਾ ਭਰ ਕੇ ਪੀਤਾ, ਪ੍ਰੇਮ ਪਿਆਲਾ ਭਰ ਕੇ ਪੀਤਾ।
ਤੇਰੇ ਦਰਸ਼ਨ ਬੜੇ ਨਿਹਾਲ, ਚਰਨਾਂ ਦੀ ਮੌਜ ਬੜੀ, ਦਾਤਾ ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ।
ਦਾਤਾ ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ।
ਦਾਤਾ ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਨਾਲ,
ਹੋ ਚਰਨਾਂ ਦੀ ਮੌਜ ਬੜੀ।
ਮਹਾਰਾਜ ਦੇ ਚਰਨਾਂ 'ਚ ਅਰਦਾਸਾਂ ਕਰਨੀਆਂ ਚਾਹੀਦੀਆਂ। ਮਹਾਰਾਜ ਰੱਖ ਲਓ ਬਸ, ਸੱਚੇ ਪਾਤਸ਼ਾਹ ਕੁਛ ਨਹੀਂ ਚਾਹੀਦਾ, ਮਹਾਰਾਜ ਆਪਣੇ ਸਿੱਖ ਬਣਾ ਲਓ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ ਦਿਓ। ਤੇ ਸਾਧ ਸੰਗਤ, ਜਦੋਂ ਮਹਾਰਾਜ ਤਰੁੱਠਦੇ ਨੇ ਫਿਰ ਬਖਸ਼ਿਸ਼ ਕਰਦੇ ਨੇ, ਬਹੁਤ ਕਿਰਪਾ, ਪਤਾ ਨਹੀਂ ਫਿਰ ਕਿੱਡੀਆਂ ਕੁ ਬਖਸ਼ਿਸ਼ਾਂ। ਸਾਧ ਸੰਗਤ ਜੀ, ਜਿੱਥੇ ਅੱਜ ਮਹਾਂਪੁਰਖਾਂ ਦੀ ਆਪਾਂ ਯਾਦ ਮਨਾ ਰਹੇ ਹਾਂ, ਉੱਥੇ ਅੱਠਵੇਂ ਸਤਿਗੁਰੂ ਬਾਲਾ ਪ੍ਰੀਤਮ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਵੀ ਹੈ ਅੱਜ, ਅੱਠਵੇਂ ਪਾਤਸ਼ਾਹ ਦਾ। ਜਿੱਥੇ ਮਹਾਂਪੁਰਖਾਂ ਨੂੰ ਸਿਜਦਾ ਕਰਨਾ ਹੈ, ਉੱਥੇ ਸਤਿਗੁਰਾਂ ਨੂੰ ਵੀ ਨਮਸਕਾਰ ਕਰਨੀ ਹੈ, ਮਹਾਰਾਜ ਸਾਹਿਬ ਨੂੰ ਵੀ ਸਿਜਦੇ ਕਰਨੇ ਹੈ।